ਜਦੋਂ ਹੀਰ ਨੂੰ ਇਹ ਪਤਾ ਚੱਲ ਜਾਂਦਾ ਕਿ ਗੱਲੀਂ ਬਾਤੀਂ ਕੈਦੋਂ ਚੂਰੀ ਵਾਪਸ ਨਹੀਂ ਕਰੇਗਾ, ਤਾਂ ਫਿਰ ਡਾਂਗ ਸੋਟੇ ਉੱਤੇ ਆ ਜਾਂਦੀ ਹੈ। ਸੂਬਾ ਸਿੰਘ ਨੇ ਇਸ ਮੰਜ਼ਰ ਨੂੰ ਜਿਸ ਤਰੀਕੇ ਨਾਲ ਪੇਸ਼ ਕੀਤਾ ਹੈ, ਬੜੀ ਕਮਾਲ ਦੀ ਪੇਸ਼ਕਾਰੀ ਹੈ। ਆਓ ਆਪਾਂ ਸੁਣਦੇ ਹਾਂ।
ਜ਼ਖਮੀ ਸ਼ੇਰਨੀ ਵਾਂਗਰਾਂ ਹੀਰ ਗੱਜੀ, ਸੋਟਾ ਰੋਹ ਦੇ ਵਿੱਚ ਉਲਾਰਿਆ ਸੀ। ਪਾਏ ਬੌੜੀਆਂ ਜੋੜਦਾ ਹੱਥ ਕੈਦੋਂ, ਹੀਰ ਤਰਸ ਨੂੰ ਮਨੋਂ ਵਸਾਰਿਆ ਸੀ। ਪੂਰੇ ਜ਼ੋਰ ਦੇ ਨਾਲ ਕੋਕਾ ਸੋਟਾ ਉਹਨੇ ਜੋੜ ਕੇ ਲੱਕ ਤੇ ਮਾਰਿਆ ਸੀ। ਡਾਢ ਨਿਕਲੀ ਸੱਟ ਦੇ ਨਾਲ ਸਾਹਿਬ, ਕੈਦੋਂ ਹਾਲ ਹੀ ਹਾਲ ਪੁਕਾਰਿਆ ਸੀ। ਗੁੱਟੋਂ ਪਕੜ ਕੇ ਚਾੜ੍ਹ ਕੇ ਟਾਕ ਉੱਤੇ, ਉੱਤੇ ਜਿੰਮੀ ਦੇ ਗਾਂਹ ਪਟਕਾਇਆ ਸੀ। ਗੁੱਝੀ ਮਾਰ ਘਸੁੰਨਾਂ ਦੀ ਜਦੋਂ ਕੀਤੀ, ਕੈਦੋਂ ਊਠ ਦੇ ਵਾਂਗ ਅਰੜਾਇਆ ਸੀ। ਸਹੇਲੀ ਉਸ ਦੀ ਪਾੜ ਉਧੇੜ ਸੁੱਟੇ, ਨੱਕ ਧਰਤ ਤੇ ਰਗੜ ਘਸਾਇਆ ਸੀ। ਉਹਦੀ ਲੱਤ ਮਰੋੜ ਕੇ ਕਰੇ ਇਕੱਠੀ, ਖੁਰੀਆਂ ਲਾਉਣ ਲਈ ਵਹਿੜਕਾ ਢਾਹਿਆ ਸੀ। ਖੋਲ੍ਹੀ ਪੋਟਲੀ ਉਸਦੀ ਡੋਡਿਆਂ ਦੀ, ਹੀਰ ਲੱਭਿਆ ਠੱਗੀਆਂ ਚੂਰੀਆਂ ਨੂੰ। ਪੱਲੇ ਚੁੰਨੀ ਦੇ ਘੁੱਟ ਕੇ ਇਉਂ ਬੰਨ੍ਹੀ, ਵੈਦ ਸਾਂਭਦਾ ਜਿਵੇਂ ਕਸਤੂਰੀਆਂ ਨੂੰ। ਜਿਨ੍ਹਾਂ ਇਸ਼ਕ ਤੋਂ ਜਾਨ ਗੁਮਾ ਛੱਡੀ, ਉਹ ਕੀ ਜਾਣਦੇ ਲਾਜ ਮਜਬੂਰੀਆਂ ਨੂੰ। ਕਿਉਂ ਨਾ ਕੁੱਟਦੀ ਕੈਦੋਂ ਨੂੰ ਹੀਰ ਜੱਟੀ, ਓੜਕ ਪਲੀ ਸੀ ਚੁੰਘ ਕੇ ਬੂਰੀਆਂ ਨੂੰ, ਓੜਕ ਪਲੀ ਸੀ ਚੁੰਘ ਕੇ ਬੂਰੀਆਂ ਨੂੰ।